ਹੁਣ ਹਾਈਵੇ ਤੇ ਜਿਹੜੀਆਂ ਨਾ ਲਾਈਨਾਂ ਬਣੀਆਂ, ਪਹਿਲਾਂ ਇਹ ਦੇਖ ਲਓ, ਜਿੱਦਾਂ ਪਹਿਲੀ, ਦੂਜੀ, ਤੀਜੀ ਲਾਈਨ ਆ, ਇਹਨਾਂ ਵਿੱਚ ਯਾਨੀ ਕਿ ਸਪੀਡ ਦੀ ਲਿਮਟ ਹੁੰਦੀ ਆ।
ਹਾਂਜੀ ਹਾਂਜੀ।
ਪਹਿਲੀ ਲਾਈਨ ਵਿੱਚ ਆਪਾਂ ਗੱਡੀ ਰੱਖਣੀ ਹੁੰਦੀ ਹੋਈ, ਯਾਨੀ ਕਿ ਤੁਸੀਂ ਤੀਜੇ ਗੇਅਰ ਵਿੱਚ ਗੱਡੀ ਚਲਾਓਗੇ, ਤੀਹ ਚਾਲੀ ਦੀ ਸਪੀਡ ਰੱਖ ਸਕਦੇ ਆ, ਬਾਕੀ ਹੌਲੀ ਚੱਲਣ ਲਈ ਹੁੰਦੀ ਇਹ।
ਹਾਂਜੀ।
ਜਿਹੜੀ ਗੱਭੇ ਲਾਈਨ ਆ, ਇਹਦੇ ਲਈ ਯਾਨੀ ਕਿ ਆਪਾਂ ਤੁਸੀਂ ਸੱਠ ਪੈਂਹਠ ਦੀ ਸਪੀਡ ਰੱਖ ਸਕਦੇ। ਜਿਹੜੀ ਤੀਜੀ ਲਾਈਨ ਆ, ਉਹਦੇ ਵਿੱਚ ਨੱਬੇ ਦੀ ਸਪੀਡ ਦੀ ਲਿਮਟ ਹੁੰਦੀ ਆ, ਠੀਕ ਆ।
ਠੀਕ ਹੈ ਜੀ।
ਬਾਕੀ ਜਦੋਂ ਆਪਾਂ ਚਲਾਉਣੀ ਆ ਗੱਡੀ, ਇੱਥੇ ਪਹਿਲੀ ਲਾਈਨ ਵਿੱਚ ਗੱਡੀ ਚਲਾਇਓ, ਕਿਸੇ ਨੇ ਵੀ ਯਾਨੀ ਕੋਈ ਵੀ ਪਿੱਛੇ ਆਉਂਦਾ, ਉਹਨੇ ਤੁਹਾਨੂੰ ਆਪੇ ਹੀ ਓਵਰਟੇਕ ਕਰੀ ਜਾਣਾ ਵਾ।
ਉਹਨੇ ਆਪੇ ਹੋ ਜਾਣਾ।
ਬਾਕੀ ਜਦੋਂ ਮੂਵ ਕਰਨੀ ਆ, ਸ਼ੀਸ਼ਾ ਦੇਖ ਕੇ ਹੀ ਗੱਡੀ ਮੂਵ ਕਰਨੀ ਆ, ਠੀਕ ਆ।
ਠੀਕ ਹੈ ਜੀ। ਹਾਂਜੀ।
ਜਿੱਦਾਂ ਹੁਣ ਕਟਿੰਗ ਲਾਈਨ ਬਣੀ ਹੋਆ ਵਿੱਚ ਆ ਨਾ, ਕਟਿੰਗ ਲਾਈਨ ਬਣੀ ਆ ਜਿਹੜੀ ਉਧਰਲੇ ਪਾਸੇ ਲਾਈਨ ਆ, ਇਹਨਾਂ ਦਾ ਇਹ ਮਤਲਬ ਹੁੰਦਾ ਕਿ ਆਪਾਂ ਇੱਕ ਲਾਈਨ ਦੇ ਵਿੱਚੋਂ ਦੂਜੀ ਲਾਈਨ ਦੇ ਵਿੱਚ ਜਾ ਸਕਦੇ ਜੇ ਕਟਿੰਗ ਲਾਈਨ ਆ, ਯਾਨੀ ਕਿ ਦੂਜੀ ਲਾਈਨ ਵਿੱਚ ਜਾ ਸਕਦੇ, ਅਗਲੇ ਬੰਦੇ ਨੂੰ ਓਵਰਟੇਕ ਵੀ ਕਰ ਸਕਦੇ ਆ।
ਹਾਂਜੀ। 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 ਹਾਂਜੀ।
ਪਰ ਜੇ ਹੁਣ ਜਿੱਦਾਂ ਲਾਈਨ ਸਿੱਧੀ ਹੀ ਬਣੀ ਹੋਵੇ, ਜਿੱਦਾਂ ਆਹ ਲਾਈਨ ਸਿੱਧੀ ਬਣੀ ਹੋਆ, ਉਧਰਲੇ ਪਾਸੇ ਲਾਈਨ ਸਿੱਧੀ ਬਣੀ ਹੋਵੇ, ਨਹੀਂ ਨਹੀਂ ਨਹੀਂ, ਇਹ ਯਾਨੀ ਕਿ ਉਹਨਾਂ ਦਾ ਮਤਲਬ ਇਹ ਹੋਣਾ ਆ ਕਿ ਜਿੱਦਾਂ ਹੁਣ ਆਪਾਂ ਦੂਜੀ ਲਾਈਨ ਵਿੱਚ ਜਾ ਨਹੀਂ ਸਕਦੇ ਆ, ਜਿੱਦਾਂ ਅਗਲੇ ਬੰਦੇ ਨੂੰ ਤੁਸੀਂ ਓਵਰਟੇਕ ਵੀ ਨਹੀਂ ਕਰ ਸਕਦੇ ਆ, ਤੇ ਇੱਕ ਲਾਈਨ ਦੇ ਵਿੱਚ ਹੀ ਰਹਿਣਾ ਪੈਣਾ ਆਪਾਂ ਨੂੰ।
ਹਾਂਜੀ। ਹਾਂਜੀ। ਫਿਰ ਉੱਧਰੋਂ ਆਉਂਦੇ ਹੋਊਗੇ ਬੰਦੇ। ਫਿਰ ਨਹੀਂ ਸਰ। ਹਾਂਜੀ। ਠੀਕ ਹੈ।
ਜਿੱਦਾਂ ਹੁਣ ਕਟਿੰਗ ਲਾਈਨ ਆ, ਇਹਦਾ ਮਤਲਬ ਹੈ ਅਗਲੇ ਬੰਦੇ ਤੁਸੀਂ ਓਵਰਟੇਕ ਵੀ ਕਰ ਸਕਦੇ ਆ, ਆਪਣੀ ਲਾਈਨ ਚੇਂਜ ਵੀ ਕਰ ਸਕਦੇ ਆ, ਠੀਕ ਆ।
ਹਾਂਜੀ। ਠੀਕ ਹੈ ਜੀ।
ਤੇ ਹੁਣ ਆਪਾਂ ਚਲਾਉਣੀ ਆ, ਬਸ ਪਹਿਲੀ ਲਾਈਨ ਵਿੱਚ ਗੱਡੀ ਰੱਖੋ, ਤੀਜੇ ਗੇਅਰ ਵਿੱਚ ਆਪਾਂ ਗੱਡੀ ਚਲਾਉਣੀ ਆ।
ਠੀਕ ਹੈ ਜੀ।
ਬਾਕੀ ਤੁਸੀਂ ਇੱਕ ਵਾਰੀ ਖੜੀ ਗੱਡੀ ਤੇ ਗੇਅਰ ਪਾ ਕੇ ਦੇਖੋ, ਪਹਿਲਾ ਗੇਅਰ, ਦੂਜਾ ਗੇਅਰ, ਤੀਜਾ ਗੇਅਰ, ਦੂਜਾ, ਤੀਜਾ ਗੇਅਰ,
ਪਹਿਲਾ, ਦੂਜਾ, ਤੀਜਾ।
ਠੀਕ ਹੈ। ਗੇਅਰ ਕੱਢ ਦਿਓ ਹੁਣ, ਠੀਕ ਹੈ। ਹੁਣ ਫੇਰ ਹੁਣ ਆਪਾਂ ਸਟਾਰਟ ਕਰਨੀ ਆ, ਚਲੋ ਸਟਾਰਟ ਕਰੋ ਗੱਡੀ। ਪਹਿਲਾਂ ਦੇਖੋ ਕੀ ਕਰੋਗੇ ਹੁਣ ਤੁਸੀਂ। ਹੂੰ, ਚਲੋ ਚਲਾਓ ਗੱਡੀ। ਪਹਿਲਾਂ ਦੇਖ ਲਿਓ ਰੋਡ ਇਧਰੋਂ ਖਾਲੀ ਹੋਵੇ।
ਹੂੰ।
ਚਲੋ ਚਲੋ। ਬਾਕੀ ਜਿੱਦਾਂ ਹੁਣ ਧੁੰਦ ਪਈ ਆ, ਧੁੰਦ ਵਿੱਚ ਮੈਂ ਲਾਈਟਾਂ ਜਗਾਈਆਂ ਆ, ਹੈਡ ਲਾਈਟਾਂ ਜਗਦੀਆਂ ਪਈਆਂ, ਤੇ ਆਪਣੀਆਂ ਹਜ਼ਾਰ ਲਾਈਟਾਂ ਵੀ ਚਲੋ ਇਦਾਂ ਜਗਾ ਕੇ ਰੱਖ ਸਕਦੇ ਆ, ਯਾਨੀ ਗੱਡੀ ਦਾ ਪਤਾ ਚੱਲਦਾ ਰਹਿੰਦਾ ਧੁੰਦ ਵਿੱਚ ਕਿ ਮੂਹਰੇ ਗੱਡੀ ਆਉਂਦੀ ਹੈ। ਚਲੋ ਗੇਅਰ ਪਾ ਲਓ ਦੂਜਾ ਵੀ ਆਰਾਮ ਨਾਲ। ਹਾਂ ਠੀਕ ਹੈ, ਛੱਡ ਦਿਓ ਕਲੱਚ। ਤੀਹ ਦੀ ਸਪੀਡ ਤੇ ਤੀਜਾ ਗੇਅਰ ਪਾਉਣਾ ਆਪਾਂ, ਠੀਕ ਆ।
ਠੀਕ ਹੈ।
ਸ਼ੀਸ਼ੇ ਵਿੱਚ ਤੁਹਾਨੂੰ ਦੀਦਾ ਆ ਵਾ, ਸ਼ੀਸ਼ੇ ਵਿੱਚ ਦੇਖਿਓ ਗੱਡੀ ਆਪਣੀ ਲਾਈਨ ਦੇ ਅੰਦਰ ਆ, ਬਸ ਸ਼ੀਸ਼ੇ ਵਿੱਚ ਤੁਹਾਨੂੰ ਪਤਾ ਲੱਗਣਾ ਗੱਡੀ ਲਾਈਨ ਦੇ ਅੰਦਰ ਆ।
ਹਾਂਜੀ।
ਬਾਕੀ ਜਿੱਦਾਂ ਪਹਿਲੀ ਦੂਜੀ ਲਾਈਨ ਹੁੰਦੀ ਆ, ਉਦਾਂ ਸਲੋ ਲਈ ਜਿੱਦਾਂ ਟਰੱਕ ਟਰੁੱਕ ਜ਼ਿਆਦਾ ਚੱਲਦੇ ਹੁੰਦੇ ਇੱਥੇ, ਟਰੱਕਾਂ ਵਾਸਤੇ ਹੁੰਦੀ ਆ ਪਹਿਲੀ ਦੂਜੀ ਲਾਈਨ। ਹਜੇ ਨਾ ਤੀਜਾ ਗੇਅਰ ਪਾਇਓ, ਪੁਲ ਨੂੰ ਮਾੜਾ ਜਿਹਾ ਪਾਰ ਕਰਕੇ ਫੇਰ ਤੀਜਾ ਗੇਅਰ ਪਾਉਂਦੇ ਆਪਾਂ।
ਠੀਕ।
ਚਲੋ ਹੁਣ ਤੁਸੀਂ ਹੈ ਨਾ ਸਪੀਡ ਥੋੜ੍ਹੀ ਜਿਹੀ ਵਧਾ ਲਓ, ਤੀਹ ਦੀ ਕਰ ਲਓ ਸਪੀਡ। ਹੋ ਗਈ ਸਪੀਡ? ਹੁਣ ਆਰਾਮ ਨਾਲ ਕਲੱਚ ਦੱਬ ਕੇ ਤੀਜਾ ਗੇਅਰ ਪਾ ਲਓ। ਚਲੋ ਕਲੱਚ ਫੁੱਲ, ਠੀਕ ਹੈ, ਸਹੀ ਆ, ਛੱਡ ਦਿਓ ਕਲੱਚ, ਸਹੀ ਹੈ, ਠੀਕ ਹੈ। ਬਾਕੀ ਜਿੱਦਾਂ ਉਤਰਾਈ ਆ, ਉਤਰਾਈ ਤੇ ਜਿੱਦਾਂ ਰੇਸ ਤੋਂ ਪੰਜਾ ਵੀ ਚੱਕ ਸਕਦੇ ਜੇ ਗੱਡੀ ਆਪਣੀ ਤੇਜ਼ ਹੁੰਦੀ ਆ ਤਾਂ, ਕਿਉਂਕਿ ਉਤਰਾਈ ਤੇ ਜੇ ਸਪੀਡ ਦੱਬਾਂਗੇ ਗੱਡੀ ਹੋਰ ਤੇਜ਼ ਹੋਣ ਲੱਗ ਪੈਂਦੀ ਆ। ਜਦੋਂ ਪੁਲ ਦੇ ਉੱਤੇ ਚੜ੍ਹਦੇ ਹੁੰਦੇ ਆ, ਜਿੱਦਾਂ ਤੀਹ ਦੀ ਸਪੀਡ ਤੁਹਾਨੂੰ ਦੱਸਿਆ ਤੀਜੇ ਗੇਅਰ ਵਿੱਚ, ਪੁਲ ਤੇ ਤੁਸੀਂ ਚਾਲੀ ਦੀ ਸਪੀਡ ਦਸ ਪੁਆਇੰਟ ਹੋਰ ਵਧਾ ਸਕਦੇ ਕਿ ਗੱਡੀ ਆਪਣੀ ਦਬੇ ਨਾ, ਝਟਕੇ ਜਿਹਾ ਨਾ ਮਾਰੇ।
ਠੀਕ। ਹਾਂਜੀ।
ਸਪੀਡ ਭਾਵੇਂ ਥੋੜ੍ਹੀ ਤੀਹ ਤੋਂ ਉੱਤੇ ਕਰ ਲਓ, ਪੈਂਤੀ ਦੀ ਕਰ ਲਓ, ਚਾਲੀ ਦੇ ਨਾ ਜਾਣ ਦਿਓ। ਮੂਹਰੇ ਹੁਣ ਪੁਲ ਆਉਣਾ ਇੱਥੇ,
ਅੱਛਾ।
ਤੇ ਜਦੋਂ ਪੁਲ ਆਉਣਾ ਉੱਥੇ ਆਪਾਂ ਸਪੀਡ ਥੋੜ੍ਹੀ ਜਿਹੀ ਵਧਾ ਲੈਣੀ, ਜਿੱਦਾਂ ਚਾਲੀ ਦੀ ਕਰ ਲਿਓ, ਕਿਉਂਕਿ ਪੁਲ ਦੇ ਉੱਤੇ ਗੱਡੀ ਚਾੜ੍ਹਨੀ, ਦਵੇ ਨਾ ਗੱਡੀ।
ਠੀਕ ਹੈ।
ਹੌਰਨ ਦੱਬੋ ਇਹਨੂੰ, ਹਵਾ ਜ਼ਿਆਦਾ ਨਾ ਕਰੋ, ਜ਼ਿਆਦਾ ਨਾ ਕਰੋ, ਇੱਥੇ ਰੱਖਿਓ। ਇੱਥੇ ਹੁਣ ਪੁਲ ਆ ਮੂਹਰੇ, ਇੱਥੋਂ ਰੇਸ ਵਧਾ ਲਿਓ।
ਤੀਜੇ ਗੇਅਰ ਦੀ।
ਹਨਾ, ਤੀਜੇ ਗੇਅਰ 'ਚ ਹੀ ਚਾਲੀ ਦੀ ਸਪੀਡ ਕਰ ਲਓ। ਉਹ ਤਾਂ ਹੁਣ ਵਧਾਉਣ ਲੱਗੇ ਆਪਾਂ ਤੀਜੇ ਗੇਅਰ ਵਿੱਚ ਚਾਲੀ ਦੀ ਸਪੀਡ, ਕਿ ਗੱਡੀ ਦਬ ਦਬਣੀ ਨਹੀਂ ਚਾਹੀਦੀ ਜਿੱਦਾਂ, ਨਹੀਂ ਤਾਂ ਜੇ ਸਪੀਡ ਘੱਟ ਹੋਈ ਗੱਡੀ ਨੇ ਝਟਕੇ ਮਾਰਨ ਲੱਗ ਪੈਣੇ ਆ, ਕਿਉਂਕਿ ਜਦੋਂ ਹੁਣ ਚੜ੍ਹਾਈ ਤੇ ਗੱਡੀ ਚੜ੍ਹਨੀ ਆ, ਜ਼ੋਰ ਲੱਗਣਾ ਨਾ ਗੱਡੀ ਦਾ। ਹਾਂ ਠੀਕ ਆ, ਚਾਲੀ ਦੀ ਰੱਖੋ, ਬਹੁਤ ਆ। ਜਦੋਂ ਉਤਰਾਈ ਤੇ ਆਉਣਾ ਆ ਉਦੋਂ ਰੇਸ ਤੋਂ ਭਾਵੇਂ ਪੰਜਾ ਮਾੜਾ ਚੱਕ ਲਿਓ, ਕਿਉਂਕਿ ਉਤਰਾਈ ਤੇ ਜੇ ਰੇਸ ਦੱਬੀ ਰੱਖਾਂਗੇ ਫਿਰ ਗੱਡੀ ਹੋਰ ਤੇਜ਼ ਹੋਣ ਲੱਗ ਪੈਂਦੀ ਆ।
ਅੱਛਾ। ਠੀਕ।
ਜਦੋਂ ਹੁਣ ਉਤਰਾਈ ਆ ਗਈ ਆ, ਰੇਸ ਤੋਂ ਪੰਜਾ ਮਾੜਾ ਚੱਕ ਲਿਓ।